ਆਪਾਂ ਖੜ੍ਹੇ ਜੀ ਸਰਾਏ ਨਾਗਾ, ਪੰਜਾਬ ਸਟੇਟ ਕਾਰਪੋਰੇਸ਼ਨ ਲਿਮਟਿਡ ਦਾ ਜਿਹੜਾ ਦਫ਼ਤਰ ਹੈ, ਜਿੱਥੇ ਹੁਣ ਦਫ਼ਤਰ ਹੈ, ਉੱਥੇ ਆਪਣਾ ਗਿੱਲ ਫਾਈਨ ਕੈਫੇ, ਜਿਹੜਾ ਕਿ ਆਪਣੇ ਉੱਦਮ ਸਿੰਘ ਗਿੱਲ ਵੱਲੋਂ ਖੋਲ੍ਹਿਆ ਗਿਆ। ਅਤੇ ਇੱਥੇ ਕਿਹੜੇ ਕਿਹੜੇ ਕੰਮ ਹੁੰਦੇ ਆ, ਇਹ ਆਪਾਂ ਤੁਹਾਨੂੰ ਗਿੱਲ ਸਾਹਿਬ ਨਾਲ ਮਿਲਾਉਣੇ ਆ ਅਤੇ ਆਪਾਂ ਨੂੰ ਦੱਸਣਗੇ। ਹੋਰ ਗਿੱਲ ਸਾਹਿਬ, ਠੀਕ ਠਾਕ ਹੋ?
ਕੀ ਹਾਲ ਬਾਈ?
ਹੋਰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਹਾਂਜੀ, ਬਹੁਤ ਵਧੀਆ ਜੀ।
ਅਤੇ ਗਿੱਲ ਸਾਹਿਬ, ਇੱਥੇ ਕੀ ਕੰਮ ਚਲਾਇਆ ਤੁਸੀਂ?
ਇਹ ਆਪਾਂ ਜੀ ਗਿੱਲ ਫਾਈਨ ਕੈਫੇ ਖੋਲ੍ਹਿਆ ਤੇ ਲੋਕਾਂ ਦੀ ਸਹੂਲਤ ਵਾ ਸਹੂਲਤ ਵਾਸਤੇ, ਕਿ ਜਿਵੇਂ ਕਿ ਮਤਲਬ ਆਪਣਾ ਬਿਜਲੀ ਦਫ਼ਤਰ ਨਾਲ ਹੈ ਤੇ ਬਿਜਲੀ ਦਫ਼ਤਰ ਦਾ ਕੋਈ ਵੀ ਆਪਾਂ ਨੂੰ ਕੰਮ ਪੈਂਦਾ ਬਿਜਲੀ ਦਾ, ਫਾਈਲਾਂ ਭਰੀਆਂ ਜਾਂਦੀਆਂ ਸਾਰੀਆਂ, ਤੇ ਬਿਜਲੀ ਦਾ ਕੋਈ ਵੀ ਔਨਲਾਈਨ ਕੰਮ ਹੈ, ਔਨਲਾਈਨ ਕੰਮ ਵੀ ਚਲਾਇਆ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਮਤਲਬ ਕਿਸੇ ਨੇ ਆਪਣਾ ਔਨਲਾਈਨ ਪੈਸੇ ਆਧਾਰ ਕਾਰਡ ਤੋਂ ਕਢਵਾਉਣੇ ਆ ਜਾਂ ਕਿਸੇ ਨੂੰ ਜਮ੍ਹਾਂ ਕਰਵਾਉਣੇ ਆ, ਉਹ ਕੰਮ ਵੀ ਕੀਤਾ ਜਾਂਦਾ।
ਹਾਂਜੀ ਹਾਂਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਤੇ ਨਾਲ ਹੀ ਆਪਾਂ ਇੱਕ ਸਹੂਲਤ ਦਿੱਤੀ ਹੈ ਕਿ ਫੋਟੋ ਕਾਪੀਆਂ ਵੀ ਕੀਤੀਆਂ ਜਾਂਦੀਆਂ ਇੱਥੇ, ਲੈਮੀਨੇਸ਼ਨ ਵੀ ਕੀਤਾ ਜਾਂਦਾ ਤਾਂ ਕਲਰ ਫੋਟੋ ਕਾਪੀਆਂ ਵੀ, ਫੋਟੋ ਜਿਵੇਂ ਹੁੰਦੀਆਂ ਆਪਣੀਆਂ, ਉਹ ਵੀ ਕੀਤੀਆਂ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਔਨਲਾਈਨ ਜੋ ਵੀ ਹੈਗਾ ਸਾਰਾ ਆਪਣਾ ਕੰਮ ਹੋਊਗਾ, ਪਾਸਪੋਰਟ ਵੀ, ਡਰਾਈਵਿੰਗ ਲਾਇਸੈਂਸ, ਤਾਂ ਮਤਲਬ ਕਿਸੇ ਨੇ ਵੀ ਇੰਸ਼ੋਰੈਂਸ ਲੈਣਾ, ਕੈਸ਼ਲੈਸ ਇੰਸ਼ੋਰੈਂਸ ਹੁੰਡਾਈ ਦਾ, ਮਰੂਤੀ ਦਾ ਤੇ ਆਪਣਾ ਜਿਹੜੀ ਨੋਵਾ ਜੋ ਵੀ ਹੈਗਾ ਆਪਣਾ, ਉਹ ਸਾਰਿਆਂ ਦਾ ਕੈਸ਼ਲੈਸ ਪਾਲਿਸੀ ਬੀਮਾ ਕੀਤਾ ਜਾਂਦਾ, ਫੁੱਲ ਬੀਮਾ, ਥਰਡ ਪਾਰਟੀ ਬੀਮਾ ਤੇ ਪ੍ਰਦੂਸ਼ਣ ਵੀ ਇੱਥੇ ਕੀਤਾ ਜਾਂਦਾ।
ਹਾਂ ਠੀਕ ਹੈ ਜੀ।
ਸਾਰੀ ਹੀ ਸਹੂਲਤ ਔਨਲਾਈਨ, ਜੋ ਵੀ ਅਰਜੀ ਭਰਨੀ ਹੈ ਕਿਸੇ ਨੇ, ਪੋਸਟ ਭਰਨੀ ਹੈ ਤਾਂ ਆਧਾਰ ਕਾਰਡ ਜਾਂ ਪੈਨ ਕਾਰਡ ਬਣਵਾਉਣਾ, ਉਹ ਸਾਰਾ ਕੰਮ ਇੱਥੇ ਕੀਤਾ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅਤੇ ਜਿਹੜੇ ਆਪਣੇ ਘਰੇਲੂ ਖਪਤਕਾਰ ਮੀਟਰ ਹੈ, ਉਹਨਾਂ ਦਾ ਕੰਮ ਵੀ ਤੁਸੀਂ ਇੱਥੇ ਹੀ ਕਰਿਆ ਕਰੋਗੇ?
ਹਾਂ, ਇੱਥੇ ਹੀ ਹੋਊਗਾ ਸਾਰਾ ਬਿਜਲੀ ਦਾ ਕੰਮ ਜੋ ਵੀ ਹੈਗਾ, ਸਾਰਾ ਔਨਲਾਈਨ ਬਿਜਲੀ ਦਾ ਕੰਮ ਸਾਰਾ ਇੱਥੇ ਹੋਊਗਾ, ਬਿੱਲ ਵੀ ਭਰੇ ਜਾਣਗੇ ਬਿਜਲੀ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਅਤੇ ਆਪਣੇ ਪਿੰਡ ਵਾਸਤੇ ਕੋਈ ਖਾਸ ਸਹੂਲਤ ਜਾਂ ਨੇੜੇ ਤੇੜੇ ਦੇ ਪਿੰਡਾਂ ਦੇ ਲੋਕਾਂ ਨੂੰ ਕੋਈ ਸੁਨੇਹਾ ਤੁਹਾਡਾ?
ਮੇਰਾ ਇਹੀ ਸੁਨੇਹਾ ਜੀ, ਇੱਕ ਵਾਰੀ ਦਾਸ ਨੂੰ ਮੌਕਾ ਦਿਓ ਤੇ ਜੋ ਵੀ ਆਪਾਂ ਆਪਦਾ ਕੋਈ ਹੋਊਗਾ ਉਹਨਾਂ ਦਾ ਬਣਦਾ ਦਾ ਮਾਣ ਤਾਣ ਸਨਮਾਨ ਕਰਾਂਗੇ, ਕੋਈ ਘੱਟ ਖਰਚੇ ਤੇ ਉਹਨਾਂ ਤੋਂ ਇੱਕ ਵਾਰੀ ਸਲਾਹ ਜ਼ਰੂਰ ਲੈਣ।
ਜੀ।
ਤੇ ਹਾਂ, ਮੁਫਤ ਸਲਾਹ ਮੁਫਤ ਦਿੱਤੀ ਜਾਊਗੀ ਤੇ ਜੋ ਕੋਈ ਵੀ ਕੰਮ ਹੋਊਗਾ ਉਹਨਾਂ ਨੂੰ ਪੜਤੇ ਨਾਲ ਕੰਮ ਕੀ- ਦਿੱਤਾ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਇਹਨਾਂ ਦਾ ਦਫ਼ਤਰ ਹੈ ਜੀ ਸਰਾਏ ਨਾਗਾ, ਇਹ ਤੁਸੀਂ ਦੇਖ ਸਕਦੇ ਹੋ। ਇਹ ਇਹਨਾਂ ਦਾ ਬੋਰਡ ਲੱਗਿਆ ਹੋਇਆ ਬਾਹਰ ਹੀ, ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਆਪਣਾ ਗੁਰਦੁਆਰਾ ਸਾਹਿਬ ਨੂੰ ਰਸਤਾ ਆ ਗਿਆ ਜੀ ਅਤੇ ਇੱਧਰ ਆ ਗਏ ਆਪਣੇ ਗਿੱਲ ਫਾਈਨ ਕੈਫੇ। ਇੱਕ ਵਾਰ ਵੀਰ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਬਾਈ ਕਹਿੰਦੇ ਤੁਹਾਡਾ ਮਾਣ ਤਾਣ ਪੂਰਾ ਕੀਤਾ ਜਾਊਗਾ, ਜੋ ਵੀ ਆਦਮੀ ਆਪਣੇ ਕੋਲੇ ਆਉਣਗੇ ਕੰਮ ਕਰਵਾਉਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।